ਦਲਜਿੰਦਰ, ਮੈਂ ਸੋਚ ਲਿਆ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਕੀ ਸੋਚਿਆ ਵਾ? ਕੀ ਕਰਨਾ ਵਾ ਹੁਣ ਸਾਨੂੰ ਵੀ ਪਤਾ ਲੱਗੇ।
ਮੈਂ ਤਾਂ ਹੁਣ ਇਹੋ ਸੋਚਿਆ ਵਾ ਵੀ ਨਾ ਮੈਂ ਉਹਨੂੰ ਦੇਣੀ ਹੈ ਤੇ ਨਾ ਮੈਂ ਉਹਨੂੰ, ਆਪਣੇ ਨਾਂ ਹੀ ਰੱਖਣੀ ਹੈ ਜ਼ਮੀਨ।
ਬਸ ਠੀਕ ਵਾ, ਇਹੋ ਕੰਮ ਹੀ ਕਰੀ ਜਾਇਓ। ਉਹ ਮੰਮੀ, ਜ਼ਮੀਨ ਕਿਹੜੀ ਤੂੰ ਨਾਲ ਲੈ ਜਾਣੀ ਆ? ਇੱਥੇ ਰਹਿ ਜਾਣੀ ਆ, ਇਹਨਾਂ ਜੋਗੀ ਰਹਿ ਜਾਣੀ ਓ। ਚੱਲ ਮੇਰੇ ਨਾਲ।
ਕਿਤੇ ਨਹੀਂ ਜਾਣਾ ਮੰਮੀ ਨੇ, ਠੀਕ ਵਾ ਨਾ? ਇੱਧਰ ਹੋ ਮੰਮੀ। ਜਾਣਾ ਵਾ ਇੱਥੇ, ਕਿੱਥੇ ਜਾਣਾ ਮੰਮੀ ਨੇ?
ਨਹੀਂ ਆ ਕਿਤੇ ਵੀ ਜਾਣਾ ਦਲਜਿੰਦਰ।
ਉਹ ਮੰਮੀ, ਤੁਰ ਪਾ ਮੇਰੇ ਨਾਲ ਤੇ ਲਾ ਦੇ ਉਹਦੀ ਪੈਲੀ ਉਹਦੇ ਨਾਂ।
ਤੈਨੂੰ ਜੋ ਮੈਂ ਕਹਿ ਤਾ ਵਾ ਨਾ, ਉਹੀ ਹੋਣਾ।
ਕਿਉਂ ਹੋਣਾ ਵਾ, ਪਤਾ ਤੇ ਲੱਗੇ।
ਨਹੀਂ, ਜਦੋਂ ਮੰਮੀ ਨਹੀਂ ਮੰਨਣ ਦੀ ਹੈਗੀ, ਉਹ ਕਹਿੰਦੀ ਮੈਂ ਨਹੀਂ ਜਾਣਾ ਹੈਗਾ, ਤੇ ਜ਼ਬਰਦਸਤੀ ਤੁਸੀਂ ਕਿੱਦਾਂ ਲੈ ਜਾਓਗੇ?
ਮੰਮੀ, ਅੱਜ ਤੇ ਤੂੰ ਇਹਨਾਂ ਦੀਆਂ ਮੰਨੀ ਜਾਣ ਡਈ ਹੈ ਨਾ, ਕੱਲ ਨੂੰ ਇਹਨੇ ਹੀ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ।
ਆ ਤੇਰੀਆਂ ਮੰਮੀ ਮੰਨੀ ਜਾਵੇ ਤਾਂ ਸਾਡੀ ਨਾ ਮੰਨੇ, ਜਿਨ੍ਹਾਂ ਨੇ ਕੱਲ ਨੂੰ ਪੁੱਛਣਾ ਵਾ।
ਡਈ ਆ, ਮੇਰੀਆਂ ਤੂੰ ਮੰਨਣ ਕਿੱਥੇ ਦਿੰਨੀ ਆ? ਗੇਤੀਆਂ ਹੀ ਤੁਸੀਂ ਉਹਨੂੰ ਧਮਕੀਆਂ ਦੇ ਕੇ ਤੇ ਡਰਾ ਦਿੰਦੇ।
ਮੁੜ ਕੇ ਕੱਲ ਨੂੰ ਪੁੱਛਣਾ ਵੀ ਨਹੀਂ ਜੋ ਮੰਜੇ ਤੇ ਪੈ ਗਈ ਆ ਕੇ।
ਵੇਖ ਲੂੰਗੀ ਭਲਾ ਤੂੰ ਕਿੰਨਾ ਕੁ ਪੁੱਛਦੀ ਜਿੰਨਾ।
ਮੈਂ ਤਾਂ ਪੁੱਛ ਹੀ ਲੈਣਾ ਵਾ।
ਮੰਮੀ, ਜੇ ਇਹ ਗੱਲ ਵਾ ਨਾ ਵੀ ਤੂੰ ਨਹੀਂ ਜਾਣਾ ਹੈਗਾ ਉਧਰ ਤੇ ਨਹੀਂ ਉਹਦੇ ਨਾਂ ਪੈਲੀ ਨਾ ਕਰਨੀ, ਤੇ ਮੈਂ ਇਦਾਂ ਕਰਦੀ ਆ, ਜਾ ਕੇ ਉਹਨੂੰ ਕਹਿ ਦਿੰਨੀ ਆ ਵੀ ਤੂੰ ਕਾਨੂੰਨੀ ਕਾਰਵਾਈ ਕਰ ਲਾ, ਇਦਾਂ ਨਹੀਂ ਉਹ ਤੈਨੂੰ ਪੈਲੀ ਮਿਲਣੀ ਹੈਗੀ। ਤੇ ਇਹ ਗੱਲ ਆ, ਜੇ ਕੱਲ ਨੂੰ ਇਹਨੇ ਧੱਕੇ ਮਾਰ ਕੇ ਬਾਹਰ ਕੱਢਿਆ ਨਾ, ਤੇ ਮੁੜ ਕੇ ਮੈਨੂੰ ਨਾ ਫੋਨ ਕਰਦੀ ਰਹੀਂ। ਇੱਕ ਗੱਲ ਯਾਦ ਰੱਖਿਓ, ਭਾਵੇਂ ਹੁਣ ਮੈਨੂੰ ਪੱਲਿਓਂ ਪੈਸੇ ਲਾਉਣੇ ਪੈਣ, ਪਰ ਇਹ ਆ ਵੀ ਪੈਲੀ ਤੇ ਹੁਣ ਮੈਂ ਉਹਦੇ ਨਾਂ ਕਰਵਾ ਕੇ ਹੀ ਛੱਡੂੰਗੀ।
ਲੱਤਾਂ ਨੂੰ ਪਤਾ ਨਹੀਂ ਕੀ ਹੋਣ ਡਿਆ ਯਾਰ। ਸਮਾਨ ਮਿਲ ਜੇ ਨਾ ਕਿਤੇ ਫੇਰ ਵਾ। ਮੇਰੇ ਕੋਲ ਤੇ ਪੈਸਾ ਵੀ ਕੋਲ ਕੋਈ ਨਹੀਂ ਆ। ਸਮਝ ਨਹੀਂ ਆਉਂਦੀ ਵੀ ਕੀ ਕਰਾਂ ਅੱਜ ਮੈਂ। ਚੰਗਾ ਭਲਾ ਲੰਮੇ ਪਿਆ ਸੀ ਮੈਂ, ਆ ਨਹਾ ਕੇ ਤੇ ਐਵੇਂ ਪੁਆੜਾ ਹੀ ਪਾ ਲਿਆ ਸੀ। ਠੰਡ ਵੀ ਲੱਗੀ ਜਾਣ ਡਈ ਆ ਤੇ ਪਤਾ ਨਹੀਂ ਲੱਗਣ ਡਿਆ ਕੀ ਬਣ ਡਿਆ। ਰੁਪਿੰਦਰ ਨੂੰ ਨਾ ਕਹਾਂ, ਮੈਨੂੰ ਪੈਸੇ ਦੇ, ਮੈਂ ਤੇ ਮਰ ਚੱਲਿਆ ਵਾਂ। ਰੁਪਿੰਦਰ! ਉਹਨੇ ਵੀ ਫੋਨ ਨਹੀਂ ਗਾ ਚੁੱਕਣਾ, ਉਹਨੂੰ ਪਤਾ ਪੈਸੇ ਹੈ ਨਹੀਂ ਇਹਦੇ ਕੋਲ। ਪੈਸੇ ਲੈ ਕੇ ਹੀ ਜਾਣਾ ਉਹਦੇ ਕੋਲ। ਰੁਪਿੰਦਰ!
ਪਤਾ ਨਹੀਂ ਕੀ ਗੱਲ ਹੋ ਗਈ, ਕਿਉਂ ਆਵਾਜ਼ਾਂ ਦੇਈ ਜਾਂਦੇ ਆ। ਕੀ ਹੋਇਆ ਵਾ?
ਹੋਣਾ ਕੀ ਆ, ਤੂੰ ਮੈਨੂੰ ਪੈਸੇ ਦੇ ਹੈਗੇ ਆ ਤੇ।
ਕੀ ਕਰਨੇ ਪੈਸੇ?
ਉਹ ਪੈਸੇ ਕਰਨੇ ਕੀ ਆ, ਮੇਰੀ ਜਾਨ ਬੜੀ ਟੁੱਟਣ ਡਈ ਆ।
ਕੀ ਹੋਣ ਕੀ ਡਿਆ ਵਾ, ਦੱਸੋ ਤਾਂ ਸਹੀ, ਐਵੇਂ ਇਕੱਠੇ ਜਿਹੇ ਹੋਈ ਜਾਂਦੇ ਆ।
ਹੋਣਾ ਕੀ ਆ, ਤੈਨੂੰ ਮੈਂ ਜਿਹੜੀ ਗੱਲ ਕਹੀ ਆ ਨਾ, ਮੈਨੂੰ ਪੈਸੇ ਦੇ। ਜੇ ਰੁਪਈਆ 1500 ਹੈਗਾ ਤੇ।
ਮੇਰੇ ਕੋਲ ਹੈ ਨਹੀਂ ਕੋਈ ਵੀ ਪੈਸਾ, ਠੀਕ ਵਾ ਨਾ?
ਉਹ ਮੇਰੀ ਗੱਲ ਸੁਣ, ਜੇ ਤੇ ਮੈਨੂੰ ਬਚਾਉਣਾ ਵਾ ਨਾ, ਤੇ ਮੈਨੂੰ ਪੈਸੇ ਦੇ ਦੇ ਕਿਤੋਂ ਕੱਢ ਕੇ।
ਨਹੀਂ, ਮੈਨੂੰ ਲਿਆ ਕੇ ਫੜਾਏ ਸੀ, ਮੇਰੇ ਹੱਥ ਤੇ ਧਰੇ ਸੀ?
ਓਏ ਅੱਜ ਦਾ ਦਿਨ ਦੇ ਦੇ, ਮੈਂ ਮੁੜ ਕੇ ਨਹੀਂ ਮੰਗਦਾ ਤੇਰੇ ਕੋਲ।
ਕਦੀ ਵੀ ਕਿਤੇ 100 ਰੁਪਈਆ ਨਹੀਂ ਕਿਤੇ ਹੱਥ ਤੇ ਫੜਾਇਆ ਵੀ ਲੈ ਫੜ, ਇਹਨੂੰ ਸਾਂਭ ਕੇ ਤੇ ਰੱਖ ਲਾ। ਮੇਰੇ ਕੋਲ ਪੈਸੇ ਲੱਭਣ ਡਏ ਆ।
ਪਹਿਲਾਂ।
ਹੈ ਨਹੀਂ ਮੇਰੇ ਕੋਲ ਕੱਖ ਵੀ।
ਰੁਪਿੰਦਰ, ਵੇਖ ਲੈ ਯਾਰ, ਜੇ ਹੈਗੇ।
ਦੱਸ, ਬਾਂਹ ਛੱਡੋ, ਕੀ ਡਏ ਆ ਕਰਨ ਤੁਸੀਂ?
ਮੇਰਾ ਸਰੀਰ ਬੜਾ ਭੱਜਣ ਟੁੱਟਣ ਡਿਆ, ਜਾ।
ਭੱਜਣ ਟੁੱਟਣ ਡਿਆ ਵਾ ਤੇ ਕਿਹਨੇ ਕਿਹਾ ਸੀ ਤੁਹਾਨੂੰ ਇਹ ਕੰਮ ਕਰਨ ਵਾਸਤੇ ਪਹਿਲਾਂ?
ਲਿਆ ਦੇ, ਮੰਮੀ ਨੇ ਮੈਨੂੰ ਦੇਣੇ ਨਹੀਂ ਆ, ਜਾ।
ਹੈ ਨਹੀਂ ਮੰਮੀ ਕੋਲ ਕੱਖ ਵੀ।
ਜਾ, ਮੰਮੀ ਕੋਲ ਲੈ ਕੇ ਆ ਪੈਸੇ, ਜਾ।
ਬਾਂਹ ਛੱਡੋ, ਇੱਕੋ ਕੰਮ ਹੀ ਕਰੀ ਜਾਂਦੇ ਆ।
ਮੈਂ ਕਹਿ ਡਿਆ ਵਾਂ ਵੀ ਜਾ, ਮੇਰੀ ਜਾਨ ਬੜੀ ਟੁੱਟਣ ਡਈ ਆ।
ਕਿੱਡੀ ਹੁਣ ਜਾਨ ਤੇ ਬਣੀ ਆ ਤੁਹਾਡੇ। ਜੇ ਆਹ ਕੰਮ ਪਹਿਲਾਂ ਨਾ ਕਰਦੇ ਤਾਂ ਹਾਂ ਇਦਾਂ ਨਾ ਹੁੰਦਾ।
ਰੁਪਿੰਦਰ, ਮੇਰਾ ਸਰੀਰ ਬੜਾ ਟੁੱਟਣ ਡਿਆ ਈ। ਕੁਛ ਵੀ ਹੈਗਾ ਵਾ ਨਾ ਤੇਰੇ ਕੋਲ ਤੇ ਮੈਨੂੰ ਫੜਾ ਦੇ। ਮੈਂ ਜਾ ਕੇ ਤੇ ਬਸ ਨਾ 2 ਮਿੰਟਾਂ 'ਚ ਆ ਜਾਣਾ ਤੇ ਮੈਂ ਠੀਕ ਹੋ ਜਾਣਾ ਮੁੜ ਕੇ। ਜਾ, ਜਾ, ਜੋ ਕੁਛ ਵੀ ਹੈਗਾ ਮੈਨੂੰ ਦੇ ਆ, ਜਾ ਰੁਪਿੰਦਰ।
ਕਿੱਥੇ ਜਾਵਾਂ?
ਕੋਈ ਚੀਜ਼ ਫੜਾ ਦੇ ਮੈਨੂੰ, ਮੈਂ ਕਹਿਣ ਡਿਆ ਵਾਂ।
ਕਿਹੜੀ ਚੀਜ਼ ਫੜਾ ਦਾਂ? ਕੀ ਲੱਭਣ ਡਏ ਆ ਹੁਣ?
ਕੋਈ ਸੋਨੇ ਸਾਨੇ ਦੀ ਚੀਜ਼ ਦੇ ਦੇ ਮੈਨੂੰ, ਕਿਉਂ ਲੱਗੀ ਮਾਰਨ ਮੈਨੂੰ?
ਬੱਲੇ ਤੁਹਾਡੇ, ਹੁਣ ਸੋਨਾ ਹੀ ਰਹਿ ਗਿਆ ਵਾ, ਬਾਕੀ ਸਾਰਾ ਕੁਝ ਖਾ ਗਏ ਆ। ਸੋਨਾ ਤੇ ਐਉਂ ਸਮਝਿਆ ਜਿੱਦਾਂ 1-2 ਰੁਪਈਏ ਦੀ ਚੀਜ਼ ਹੁੰਦੀ ਆ।
ਮੈਨੂੰ ਕੋਈ ਛਾਪ ਛੂਪ ਦੇ ਦੇ, ਮੈਂ ਤੈਨੂੰ ਮੋੜ ਦੂੰਗਾ ਬਾਅਦ ਚੋਂ।
ਹੈ ਨਹੀਂ ਮੇਰੇ ਕੋਲ ਕੁੱਖ ਵੀ।
ਮੇਰੀ ਗੱਲ ਸੁਣ, ਤੂੰ ਨਹੀਂ ਨਾ ਕੱਢ ਕੇ ਦੇਣਾ ਤੇ ਮੈਂ ਆਪੇ ਕੱਢ ਲੈਣਾ।
ਨਹੀਂ, ਕੀ ਕੱਢ ਲੈਨੇ ਆ? ਕੁਛ ਨਹੀਂ ਹੈਗਾ ਉਹਦੇ ਵਿੱਚ।
ਸੋਨਾ ਉਹ 'ਚ ਪਿਆ ਵਾ, ਮੈਨੂੰ ਦੇ ਫਿਰ।
ਦਵਾਂ ਸੋਨਾ ਤੁਹਾਨੂੰ ਚੱਜ ਦੇ ਨਾਲ ਹੀ। ਕੋਈ ਸੋਨਾ ਨਹੀਂ ਹੈਗਾ, ਚੁੱਪ ਕਰਕੇ ਤੇ ਹਟ ਜਾਓ ਇਹਨੂੰ। ਮੈਂ ਕਹਿ ਨਹੀਂ ਇਹਨਾਂ ਕੁੱਖ ਨਹੀਂ ਹੈਗਾ ਇਹ 'ਚ।
ਮੈਂ ਤੈਨੂੰ ਕੋਈ ਨਾ ਕੋਈ ਫੜਾ ਮੈਨੂੰ।
ਐਵੇਂ ਹੀ। ਹੈ ਨਹੀਂ ਕੁਝ ਵੀ।
ਬੜੀ ਟੁੱਟਣ ਡਈ ਓ।
ਜਾਨ ਟੁੱਟਣ ਡਈ ਏ ਤੁਹਾਡੀ ਹੁਣ ਕਿਤੇ।
ਤੂੰ ਮੇਰੇ ਕੋਲ ਖਾ ਲੈਣੀ।
ਚਲੋ ਚੁੱਪ ਕਰਕੇ ਤੁਹਾਨੂੰ ਹੋਵੋ।
ਮੈਂ ਨਹੀਂ ਜਾਣਾ ਕਿਤੇ।
ਐਵੇਂ ਸੋਨਾ ਸਾਰਾ ਵੇਚੀ ਜਾਂਦੇ, ਹੱਦ ਹੋਈ ਤੁਹਾਡੇ ਵਾਲੀ ਕਿਤੇ। ਕੀ ਕਰਨ ਡਏ ਆ? ਸਾਰਾ ਖਲਾਰਾ ਪਾਤਾ ਵਾ। ਆ ਫੜਾਓ ਇੱਧਰ, ਇੱਧਰ ਛੱਡੋਗਾ ਨਹੀਂ ਹੁਣ।
ਮੈਂ ਤੈਨੂੰ ਕਹਿਣ ਡਿਆ ਮੈਨੂੰ ਫੜਾ ਦੇ।
ਜੇ ਆ ਇੱਕ ਰਹਿ ਗਿਆ ਵਾ ਨਾ ਬਚਿਆ, ਤੇ ਇਹਨੂੰ ਰਹਿਣ ਦਿਓ।
ਮੇਰੀ ਗੱਲ ਸੁਣ।
ਅੱਗੇ ਬਚਿਆ ਕੀ ਹੈ ਮੇਰੇ ਕੋਲ?
ਜਿਹੜੇ ਕੰਨਾਂ 'ਚ ਪਾਉਣ ਵਾਲੇ, ਉਹ ਮੈਨੂੰ ਫੜਾ ਦੇ, ਦੂਜਾ ਰੱਖ ਲਾ।
ਕਿਉਂ ਦਵਾਂ ਕੰਨਾਂ 'ਚ ਪਾਉਣ ਲਈ? ਕੀ ਗੱਲ, ਮੈਂ ਕਿਤੇ ਨਹੀਂ ਪਾ ਕੇ ਜਾਣਾ ਹੈਗਾ ਇਹਨੂੰ?
ਮੈਂ ਤੈਨੂੰ ਰੁਪਿੰਦਰ ਕਹਿਣ ਡਿਆ ਈ, ਮੈਨੂੰ ਫੜਾ ਦੇ, ਮੈਂ ਤੇਰੇ ਮਾਰ ਦੇਣੀ ਆ ਹੁਣ।
ਮਾਰ ਦੇਣੀ ਇੱਥੇ, ਤੁਸੀਂ ਮਾਰ ਹੀ ਲਓ ਹਾਂ, ਕੀ ਕਰ ਲੋਗੇ ਭਲਾ?
ਫੜਾ ਇੱਧਰ।
ਨਹੀਂ ਨਹੀਂ, ਮੈਂ ਨਹੀਂ ਗਾ ਦੇਣਾ ਹੈਗਾ ਸੈੱਟ।
ਉਹ ਫੜਾ, ਫੜਾ ਇੱਧਰ।
ਮੈਂ ਕਹਿੰਦੀ ਨਾ ਵੀ ਛੱਡ ਦੋ। ਮੰਮੀ, ਇੱਧਰ ਆਇਓ ਮਾੜਾ ਜਿਹਾ।
ਫੜਾ ਦੇ।
ਇੱਕੋ ਕੰਮ ਕਰੀ ਜਾਂਦੇ ਆ।
ਉਹ ਰੌਲਾ ਮਾਤਾ ਕੀ ਪਾਉਣਾ ਵਾ? ਸੈੱਟ ਮੰਗਣ ਡਿਆ ਮੈਂ, ਫੜਾਉਣ ਨਹੀਂ ਡਈ।
ਤੂੰ ਸੈੱਟ ਕੀ ਕਰਨਾ ਵਾ?
ਮੰਮੀ, ਆ ਵੇਖ ਲਓ ਕੰਮ ਇਹਨਾਂ ਦੇ। ਪਹਿਲਾਂ ਮੇਰੇ ਕੋਲ ਪੈਸੇ ਡਏ ਮੰਗਣ।
ਉਹ ਮਾਤਾ, ਮੇਰਾ ਸਰੀਰ ਬੜਾ ਭੱਜ ਟੁੱਟਣ ਡਿਆ ਵਾ। ਮੈਂ ਕਿਹਾ ਮੈਨੂੰ ਉਹ ਕੰਨਾਂ 'ਚ ਪਾਉਣ ਵਾਲੇ ਦੇ ਦੇ ਇਕੱਲੇ।
ਕਿਉਂ ਦੇ ਦੇ ਤੈਨੂੰ? ਕਿੱਡਾ ਇਹਨੇ ਪਖੰਡ ਫੜਿਆ ਵਾ।
ਆ ਤੇ ਚੰਗੇ ਵੇਲੇ ਮੇਰੇ ਸਾਹਮਣੇ ਬੋਲ ਪਏ ਆ, ਜੇ ਨਾ ਨਾ ਬੋਲਦੇ, ਇਹਨਾਂ ਲੈ ਜਾਣਾ ਸੀ।
ਤੇ ਜਾਂ ਮੈਨੂੰ ਪੈਸੇ ਦੇ ਦੋ ਫਿਰ।
ਫੜਾ ਦੇ ਮੈਨੂੰ। ਇਹਨੂੰ ਨੀ ਦੇਣਾ ਦੂਣਾ ਕੋਈ ਵੀ ਸੈੱਟ ਸੂਟ।
ਉਹ ਤੂੰ ਫੜਾ ਇੱਧਰ।
ਫੜਾ ਹਾਂ, ਮਾਰੂੰ ਚਪੇੜ ਤੇਰੇ। ਕਿੱਡਾ ਇਹਨੇ ਪਖੰਡ ਫੜਿਆ ਵਾ। ਚੀਜ਼ਾਂ ਲੁਕਾ ਕੇ ਰੱਖ ਜਿੰਦਰੇ ਅੰਦਰ।
ਮੰਮੀ, ਕਿੱਥੇ ਵਾੜ ਲਾਂ ਚੀਜ਼ਾਂ ਨੂੰ ਹੁਣ?
ਮਾਤਾ, ਤੂੰ ਮੈਨੂੰ ਪੈਸੇ ਦੇ ਦੇ।
ਪਰਾਂ ਹੋ, ਮਾਰੂੰਗੀ ਤੇਰੇ, ਹੱਥ ਨਾ ਲਾ। ਤੂੰ ਤਾਂ ਅੱਗੇ ਘਰ ਦਾ ਬੇੜਾ ਹੀ ਗਰਕ ਕਰ ਦਿੱਤਾ, ਛੱਡਿਆ ਕੀ ਆ?
ਰੁਪਿੰਦਰ, ਮੈਂ ਤੈਨੂੰ ਕਹਿਣ ਡਿਆ, ਕੋਈ ਨਾ ਕੁਛ ਮੈਨੂੰ ਫੜਾ ਦੇ। ਨਹੀਂ ਤੇਰਾ ਮੈਂ ਹਸ਼ਰ ਬੁਰਾ ਕਰਨਾ ਈ ਤੈਨੂੰ।
ਕਰ ਲਓ ਤੁਸੀਂ ਜੋ ਕਰਨਾ।
ਲਾ ਹੱਥ ਭਲਾ ਕੁੜੀ ਨੂੰ।
ਹੱਥ ਮੈਂ ਲਾ ਲੂੰਗਾ ਨਾ ਫਿਰ।
ਅੱਛਾ, ਇਹਨੂੰ ਬੰਨ੍ਹ ਰੱਸੇ ਦੇ ਨਾਲ ਅੰਦਰ। ਕਿੱਡਾ ਇਹਨੇ ਪਖੰਡ।
ਜਿਹੜੇ ਕੰਨਾਂ 'ਚ ਪਾਉਣ ਵਾਲੇ, ਇਹੋ ਮੈਨੂੰ ਕੱਢ ਕੇ।
ਜਾ ਦਲਜੀਤ ਨੂੰ ਸੱਦ ਕੇ ਲਿਆ, ਇਹਨੂੰ ਬੰਨ੍ਹੀਏ।
ਤੁਸੀਂ ਜਾਓ, ਮੈਂ ਨਾ ਰੱਖਦੀ ਘਰ।
ਪਰਾਂ ਹੋ ਤੂੰ।
ਜਾਓ, ਇੱਥੇ ਬਹੋ। ਮੰਮੀ, ਆਹ ਕੁੰਡਾ ਮਾਰ ਜਿਓ ਬਾਹਰੋਂ। ਇਹ ਕਿਤੇ ਨਹੀਂ ਜਾਣਾ, ਮਾਰ ਜਿਓ ਕੁੰਡਾ ਜਾਂਦੇ ਜਾਂਦੇ।
ਕੁੰਡਾ ਕਾਹਲੀ ਮਾਰਨਾ ਵਾ?
ਪਰਲੇ ਅੰਦਰ ਦਾ ਮਾਰ ਜਿਓ।
ਉਹ ਮੇਰੀ ਗੱਲ ਸੁਣ, ਮੈਨੂੰ ਫੜਾ ਕੋਈ ਨਾ ਕੋਈ ਚੀਜ਼, ਤੈਨੂੰ ਮੈਂ ਕਹਿਣ ਡਿਆ ਈ ਆਂ।
ਤੁਸੀਂ ਬਹਿਣਾ ਬੰਦੇ ਵਾਂਗੂ, ਨਹੀਂ ਬਹਿਣਾ ਹੈਗਾ? ਹੈਗਾ ਹੋਰ ਇੱਥੇ, ਮੈਂ ਨਹੀਂ ਵੀ ਬੜਾ ਬਣਾ ਬਣਾ ਦਿੱਤਾ ਸੀ ਨਾ ਉਦੋਂ ਵੀ ਹੈਗਾ ਵਾ ਇੱਥੇ।
ਤੂੰ ਮੇਰੇ ਕੋਲ ਖਾ ਲੈਣੀ ਏ, ਤੈਨੂੰ ਮੈਂ ਦੱਸਾਂ।
ਚਲੋ ਉੱਥੇ ਬਹੋ, ਜਿਹੜਾ ਕੰਮ ਕਰਨ ਵਾਲਾ। ਚਲੋ।
ਮੈਂ ਨਹੀਂ ਗਾ ਬਹਿਣਾ ਬੁਹਣਾ।
ਪਤਾ ਨਹੀਂ ਕੀ ਇਹਨਾਂ ਨੂੰ ਹੋਣ ਡਿਆ ਅੰਦਰ, ਕੀ ਨੱਚਣ ਡਿਆ ਵਾ ਇਹਨਾਂ ਦੇ।
ਦਲਜੀਤ ਨੂੰ ਤੇ ਲੈ ਕੇ ਜਾਵਾਂ, ਇਹ ਮੁੰਡੇ ਨੇ ਬੜਾ ਸਤਾਇਆ ਮੈਨੂੰ। ਕੀ ਕਰਾਂ ਮੈਂ ਇਹਦਾ? ਵੇ ਦਲਜੀਤ, ਦਲਜੀਤ।
ਮੰਮੀ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਲਵਲੀ ਮਾਰਨ ਲੱਗਾ ਰੁਪਿੰਦਰ ਨੂੰ।
ਜੇ ਮਾਰ ਦੇਣ ਲੱਗਾ ਵਾ ਤੇ ਫਿਰ ਇੱਧਰ ਕੀ ਲੈਣ ਆਏ ਜੇ?
ਨੀ ਮੈਂ ਤਾਂ ਆਖਿਆ ਦਲਜੀਤ ਨੂੰ ਲਿਆਉਣੀ ਆ, ਉਹ ਸੈੱਟ ਮੰਗਣ ਡਿਆ ਈ ਓ, ਤੇ ਉਹ ਸੈੱਟ ਦਿੰਦੀ ਨਹੀਂ ਆ।
ਉੱਥੇ ਜਾ ਕੇ ਤਾਂ ਛਡਾਉਣਾ ਸੀ ਇਹਨੂੰ। ਕਿਉਂ, ਦਲਜੀਤ ਕੋ ਜਾਵੇ ਹੁਣ।
ਤੇ ਕਿੰਨੇ ਆਉਣਾ ਵਾ?
ਹੁਣ ਕਿੱਦਾਂ ਦਲਜੀਤ ਨੂੰ ਲੈਣ ਆ ਗਏ ਜੇ?
ਭਰਾ ਹੀ ਆਉਂਦੇ ਨੇ।
ਬੱਲੇ, ਹੁਣ ਉਹ ਭਰਾ ਬਣ ਗਿਆ ਵਾ।
ਤੇ ਹੋਰ ਕਿੰਨੇ ਆਉਣਾ ਵਾ?
ਜਾਇਦਾਦਾਂ ਲੈਣੀਆਂ ਹੁੰਦੀਆਂ ਨਾ, ਉਦੋਂ ਭਰਾ ਕਿੱਥੇ ਜਾਂਦਾ ਵਾ? ਉਦੋਂ ਤੇ ਤੁਹਾਨੂੰ ਵੀ ਨਹੀਂ ਦਿਖਦਾ ਵੀ ਦਲਜੀਤ ਹੈਗਾ।
ਤੇ ਹੋਰ ਕਿੰਨੇ ਆਉਣਾ ਹੁੰਦਾ ਵਾ? ਲਾਗੋਂ ਕੋਈ ਆਉਂਦਾ ਵਾ?
ਕਿੰਨੇ ਆਉਣਾ ਵਾ ਸੰਦੀਪ? ਦਲਜੀਤ ਨੂੰ ਜਾਣ ਨਹੀਂ ਦੇਣਾ ਅੱਜ।
ਕਿਉਂ ਨਹੀਂ ਜਾਣ ਦੇਣਾ?
ਲੜਾਈ ਤੁਹਾਡੀ ਆ, ਅਸੀਂ ਵਿੱਚ ਕੀ ਕਰਨਾ? ਬਾਅਦ ਚ ਤੁਸੀਂ ਸਾਡਾ ਨਾਂ ਲਾ ਦੇਣਾ ਵਾ।
ਤੇ ਉਹਦਾ ਇਰਾਦਾ ਤੇ ਹੈ ਨਾ ਫੜ ਕੇ ਚੱਲ ਬੰਨੂਗਾ ਉਹਨੂੰ, ਹੋਰ ਨਹੀਂ ਕੁਛ ਤੇ।
ਮੰਮੀ, ਉਹਨਾਂ ਨੇ ਨਹੀਂ ਜਾਣਾ ਹੈਗਾ, ਆਪਣਾ ਮਸਲਾ ਆਪੇ ਹੱਲ ਕਰੋ ਤੁਸੀਂ।
ਮਸਲਾ ਹੋਣਾ ਕੀ ਆ, ਲਵਲੀ ਲੱਗਾ ਈ ਮਾਰਨ ਨੂੰ ਰੁਪਿੰਦਰ ਨੂੰ।
ਕੀ ਗੱਲ ਹੋਈ ਆ? ਮਾਰਨ ਲੱਗਾ ਵਾ?
ਲਵਲੀ, ਤੂੰ ਨਹੀਂ ਜਾਣਾ।
ਸੈੱਟ ਮੰਗਣ ਡਿਆ ਈ ਓ, ਆਂਦਾ ਮੈਂ ਵੇਚਣਾ ਵਾ, ਮੇਰੀ ਜਾਨ ਟੁੱਟਣ ਡਈ, ਮੈਨੂੰ ਕੁਛ ਹੋਣ ਡਿਆ ਵਾ।
ਭੈਣ, ਜਾਣਾ ਕਿਉਂ ਨਹੀਂ ਆ? ਤੇ ਕੋਈ ਕਰ ਦੂਗਾ ਫੇਰ?
ਵੇ ਕਰ ਦੂਗਾ ਤੇ ਕਰ ਦੇ, ਫੇਰ ਉੱਥੇ ਜਾ ਕੇ ਬੇਇੱਜ਼ਤੀ ਕਰਾਉਣੀ ਆ। ਲੈਣ ਕੀ ਚੱਲਿਆ ਤੂੰ ਉੱਥੇ?
ਇਹ ਰੁਪਿੰਦਰ ਨੂੰ ਮਾਰ ਦੂਗਾ ਨਾ, ਫੇਰ ਵੇਂਹਦੀਆਂ ਰਿਹੋ। ਸਾਰਿਆਂ ਨੇ ਬਾਝਣੇ, ਠੀਕ ਹੈ ਨਾ? ਬਾਅਦ ਚ ਭੁੱਬਾਂ ਮਾਰਦੀਆਂ ਜਾਣਾ ਉਧਰ ਨੂੰ, ਤੇ ਹੁਣ ਹੀ ਜਾਣ ਦੋ ਮੈਨੂੰ।
ਵੇ ਅਹੀਂ ਕਿਉਂ ਭੁੱਬਾਂ ਮਾਰਦੇ ਜਾਣਾ ਵਾ? ਮਾਰਨ ਇਹ ਜਿਨ੍ਹਾਂ ਨੇ ਸਾਰਾ ਕੁਝ ਸਾਂਭ ਲਿਆ ਵਾ। ਤੈਨੂੰ ਕੀ ਦਿੱਤਾ ਵਾ ਇਹਨਾਂ ਨੇ? ਉਦੋਂ ਰੁਪਿੰਦਰ ਕਿੱਥੇ ਆ ਜਦੋਂ ਪੈਲੀ ਨਾਂ ਕਰਾਉਣੀ ਸੀ? ਸਾਰੇ ਪਵਾੜੇ ਨਾ ਰੁਪਿੰਦਰ ਦੇ ਪਾਏ ਪਏ ਆ।
ਬਹੁਤੀਆਂ ਗੱਲਾਂ ਨਾ ਕਰੋ, ਮੇਰੇ ਨਾਲ ਚੱਲੋ, ਅੰਦਰ ਮਾਰ ਸੁੱਟਣਾ ਨੂੰ ਕੁੜੀ ਨੂੰ।
ਉਹ ਮੰਮੀ, ਅਹੀਂ ਨੀ ਗਾ ਜਾਣਾ ਹੈਗਾ, ਠੀਕ ਆ ਨਾ?
ਉਹ ਭੈਣ, ਜਾਣ ਦੇ ਮੈਨੂੰ, ਮੰਮੀ ਚੱਲ ਆ।
ਮੈਂ ਕੁੰਡਾ ਮਾਰ ਕੇ ਆਈ ਆ।
ਕਿਹੜੀ ਗੱਲੋਂ?
ਇੰਨਾ ਕੁਝ ਉਹਨਾਂ ਨੇ ਤੁਹਾਡੇ ਨਾਲ ਕੀਤਾ ਵਾ, ਤੁਸੀਂ ਫੇਰ ਉਹਨਾਂ ਨਾਲ ਤੁਰ ਪਏ ਆ।
ਉਹ ਸੰਦੀਪ, ਕਿਹਨੇ ਜਾਣਾ? ਮੈਂ ਨਹੀਂ ਜਾਣਾ ਫਿਰ ਤੇ।
ਦਲਜੀਤ, ਉਹਨੇ ਰੁਪਿੰਦਰ ਨੇ ਨਾ ਤੇਰੀ ਬੇਇੱਜ਼ਤੀ ਕਰਕੇ ਘੱਲਣਾ ਈ ਉੱਥੋਂ। ਮੈਨੂੰ ਪੁੱਛ, ਜਿੱਦਾਂ ਮੈਨੂੰ ਘੱਲਿਆ ਸੀ। ਤੇ ਆ ਵੀ ਜਿਹੜੀ ਹੈ ਨਾ, ਇਹ ਵੀ ਉਦੋਂ ਚੁੱਪ ਕਰ ਜਾਂਦੀ ਆ, ਰੁਪਿੰਦਰ ਦੀ ਬਣ ਜਾਂਦੀ ਆ।
ਦਲਜੀਤ, ਮੈਂ ਕੁੰਡਾ ਮਾਰ ਕੇ ਆਈ ਆ, ਅੰਦਰ ਦੇ ਆਈ ਆ ਦੋਵਾਂ ਨੂੰ। ਕਿਤੇ ਮਾਰ ਨਾ ਸੁੱਟੇ, ਚੱਲ ਗਾ ਮੇਰਾ ਪੁੱਤ।
ਉਹ ਚੱਲ ਮੰਮੀ, ਆ ਚਲੀਏ।
ਚੱਲ। ਇਹਨਾਂ ਨੂੰ ਬੋਲਣ ਦੇ ਤੂੰ।
ਵੇਖ ਲੈ ਸੰਦੀਪ, ਸਾਡੇ ਡੱਕਦਿਆਂ ਵੀ ਨਾ ਤੁਰ ਪਿਆ ਈ ਫੇਰ ਮੰਮੀ ਦੇ ਨਾਲ।
ਇਹਨਾਂ ਨੂੰ ਚੰਗਾ ਭਲਾ ਪਤਾ ਵਾ ਕਿ ਉੱਧਰ ਜਾਈਏ ਨਾ ਤੇ ਉਸੇ ਵੇਲੇ ਚੀਜ਼ ਦਾ ਨਾਂ ਲਾ ਦਿੰਦੇ ਆ। ਇੱਧਰ ਉੱਧਰ ਚੀਜ਼ ਹੋ ਗਈ ਨਾ, ਉਹਨਾਂ ਨੇ ਕਹਿਣਾ ਦਲਜੀਤ ਹੀ ਚੁੱਕ ਕੇ ਲੈ ਗਿਆ ਵਾ।
ਪਰ ਕਰੇ ਵੀ ਕੀ, ਇਹਦਾ ਦਿਲ ਉਦਾਂ ਦਾ ਨਹੀਂ ਨਾ ਹੈਗਾ ਜਿੱਦਾਂ ਦੇ ਉਹਨਾਂ ਦੇ ਆ। ਇਹ ਫੇਰ ਵੀ ਨਾ ਚੱਲ ਜਾਂਦਾ ਵਾ।
ਹੁਣ ਕੀ ਕਰ ਸਕਦੇ ਆ ਦੀਦੀ, ਮੰਮੀ ਹੁਣ ਘਰ ਆ ਗਏ ਆ, ਜੇ ਨਾ ਜਾਂਦੇ ਤਾਂ ਵੀ ਗੱਲਾਂ ਹੋਣੀਆਂ ਸੀ।
ਐਦਾਂ ਮੰਮੀ ਨੂੰ ਘਰ ਦਿਖ ਜਾਂਦਾ ਵਾ ਤੇ ਉਦਾਂ ਨਹੀਂ ਮੰਮੀ ਨੂੰ ਦਿਖਦਾ। ਐਦਾਂ ਪਤਾ ਵਾ ਵੀ ਮੈਂ ਦਲਜੀਤ ਨੂੰ ਲੈ ਆਵਾਂ ਜਾ ਕੇ। ਉਦਾਂ ਤੇ ਮੰਮੀ ਕਹਿੰਦੀ ਵੀ ਦਲਜੀਤ ਦਾ ਗਲ ਈ ਘੁੱਟਦਾ ਮੈਂ।
ਸਾਨੂੰ ਹੁਣ ਸੋਚਣਾ ਪੈਂਦਾ ਵਾ ਕੀ ਕਰੀਏ, ਤਮਾਸ਼ਾ ਥੋੜੀ ਵਿਖਾਲਣਾ ਲੋਕਾਂ ਨੂੰ।
ਮੈਂ ਤਾਂ ਨਹੀਂ ਉਹ ਜਾਣਾ, ਜਾਂਦਾ ਵਾ ਤੇ ਜਾਵੇ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਾਈ ਜਾਂਦੀ ਘੜੀ ਮੁੜੀ।
ਤੁਸੀਂ ਚੁੱਪ ਕਰਕੇ ਤੇ ਬੈਠੇ ਰਹੋ, ਤੁਹਾਨੂੰ ਤੇ ਅੱਗੇ ਧੱਕੇ ਮਾਰ ਕੇ ਕੱਢਿਆ ਸੀ ਉਹਨਾਂ ਨੇ ਬਾਹਰ।
ਇਹਨੇ ਵੀ ਏਦਾਂ ਹੀ ਆਉਣਾ ਵਾ, ਇਹਨੇ ਕਿੱਦਾਂ ਆਉਣਾ ਵੇਖ ਲਈਂ ਭਾਵੇਂ।
ਦੀਦੀ, ਪਤਾ ਹੀ ਇਹਨਾਂ ਨੂੰ ਫੇਰ ਲੱਗਣਾ ਵਾ ਜਦੋਂ ਧੱਕੇ ਵੱਜੇ ਨਾ।
ਲੈ ਪੁੱਤ, ਚਾਬੀ ਤੇ ਖੋਲ।
ਤੇ ਜਿੰਦਰਾ ਮਾਰ ਕੇ ਗਈ ਸੀ ਇਸੇ ਕਰਕੇ। ਵੇਖਾਂ ਕੀ ਕਰਨ ਡਿਆ ਵਾ।
ਕੀ ਗੱਲ ਆ ਓਏ?
ਮੈਨੂੰ ਪੈਸੇ ਦੇ ਜੇ ਤੇਰੇ ਕੋਲ ਪੈਸੇ ਹੈਗੇ ਆ।
ਦੇ ਇਹਨੂੰ ਪੈਸੇ।
ਤੈਨੂੰ ਦੱਸ, ਖੜਾ ਹੋ।
ਇਹੀ ਹਾਲ ਆ ਮੰਮੀ ਉਦੋਂ ਦਾ ਹੀ ਬਸ ਇਹਨਾਂ ਦਾ। ਇੱਕ ਮਿੰਟ ਨਹੀਂ ਕਿਤੇ ਬਹਿਣ ਦਿੱਤਾ ਹੈਗਾ ਇਹਨਾਂ ਨੇ।
ਵੇਖ ਲਾ, ਮੈਨੂੰ ਪੈਸੇ ਦੇ ਦੇ ਯਾਰ ਜੇ ਤੇਰੇ ਕੋਲ ਹੈਗੇ ਆ। ਜੇ ਤੂੰ ਮੇਰਾ ਭਰਾ ਵਾ ਨਾ ਤੇ ਮੈਨੂੰ ਪੈਸੇ ਦੇ ਦੇ, ਮੇਰਾ ਸਰੀਰ ਬੜਾ ਟੁੱਟਣ ਡਿਆ ਈ।
ਉਹ ਤੂੰ ਕਰਨੇ ਕੀ ਆ ਪੈਸੇ?
ਉਹ ਕਰਨੇ ਕੀ ਆ ਯਾਰ, ਮੈਂ ਸਮਾਨ ਲਾਉਣਾ ਵਾ।
ਉਹ ਲਵਲੀ, ਕਿਹੜੇ ਕੰਮਾਂ 'ਚ ਪੈ ਗਿਆ ਯਾਰ ਤੂੰ?
ਉਹ ਮੇਰਾ ਸਰੀਰ ਈ, ਉਹ ਮੈਨੂੰ ਪੈਸੇ ਦੇ ਦਿਓ ਇਹਨੂੰ।
ਚੰਗਾ ਭਲਾ ਤੇਰਾ ਸਰੀਰ ਵਾ ਯਾਰ।
ਕੋਈ ਪੈਸਾ ਨਹੀਂ ਇਹਨੂੰ ਦੇਣਾ।
ਪੈਸੇ
ਕਿੱਥੋਂ ਦੇਵਾਂ ਪੈਸੇ ਭਾਜੀ, ਇਦਾਂ ਹੀ ਕਰੀ ਜਾਂਦੇ ਆ ਇਹ। ਮੁੜ ਕੇ ਸੋਨਾ ਲੈ ਕੇ ਦਿਓ, ਚੱਲ ਚੱਲੇ ਸੀ।
ਦੇ ਦੇ ਫਿਰ ਹੁਣ ਉਹਨੂੰ ਸੋਨਾ।
ਉਹ ਮੈਂ
ਤੇਰੇ ਕਰਮਾਂ ਸਜ਼ਾ ਮਿਲਦੀ ਤੈਨੂੰ ਹੁਣ।
ਮੈਂ ਦੱਸੋ ਕੀ ਕਹਿ ਨਹੀਂ ਇਹਨਾਂ ਨੂੰ।
ਮੈਨੂੰ ਪੈਸੇ ਦੇ ਯਾਰ, ਹੈਗੇ ਤੇਰੇ ਕੋਲ।
ਉਹ ਮੈਂ ਕਿੱਥੋਂ ਪੈਸੇ ਦਿਆਂ ਤੈਨੂੰ? ਮੇਰੇ ਕੋਲ ਨਸ਼ੇ ਵਾਸਤੇ ਪੈਸੇ ਨਹੀਂ, ਠੀਕ ਹੈ ਨਾ?
ਉਹ 500 ਰੁਪਏ ਦੇ ਦੇ ਮੈਨੂੰ।
ਕੋਈ ਪੈਸਾ ਨਹੀਂ ਦਲਜੀਤ ਤੈਨੂੰ ਦੇਣਾ, ਅੰਦਰ ਖੜ ਕੇ ਤੇ ਬੰਨੋ ਇਹਨੂੰ।
ਨਹੀਂ, ਦੋ ਫਿਰ ਉਹਨੂੰ ਸੈੱਟ ਹੋਣਾ। ਤੁਹਾਡੀ ਦੋਵਾਂ ਦੀ ਗਲਤੀ ਹੈ, ਠੀਕ ਹੈ ਨਾ?
ਭਾਜੀ, ਤੁਸੀਂ ਸਾਡਾ ਕਸੂਰ ਕੱਢੀ ਜਾਂਦੇ ਆ।
ਤੇ ਕਿਹਦਾ ਕਸੂਰ ਆ ਫਿਰ?
ਅਸੀਂ ਕਿਹਾ ਸੀ ਵੀ ਇਦਾਂ ਦੇ ਕੰਮ ਕਰਨੇ।
ਉਹ ਮੈਨੂੰ ਪੈਸੇ ਦੇ ਦਿਓ, ਜੇ ਜੀਂਦਾ ਵੇਖਣਾ ਮੈਨੂੰ ਪੈਸੇ ਦੇ ਦਿਓ।
ਪੈਸੇ ਦੇ ਦਿਓ।
ਦੱਸੋ ਫਿਰ ਹੁਣ ਕੀ ਕਰੇ ਹੁਣ? ਹੁਣ ਮੰਨ ਡਿਆ ਵਾ।
ਮੰਨ ਡਿਆ, ਮਰਨ ਦੇ ਇਹਨੂੰ, ਮਰਦਾ ਵਾ ਤੇ। ਇਹਨੇ ਤੇ ਫੜ ਲਿਆ ਪਖੰਡ। ਇਹਨੇ ਛੱਡਿਆ ਕੀ ਘਰ ਦਾ? ਉਜਾੜ ਦਿੱਤਾ ਇਹਨੇ।
ਰੋਟੀ ਪਾਣੀ ਖਾ, ਹੋ ਜਾ ਠੀਕ, ਚੱਲ ਰੋਟੀ ਪਾਣੀ ਖਾ।
ਮੈਨੂੰ ਪੈਸੇ ਦੇ ਪਹਿਲਾਂ ਯਾਰ, ਮੈਨੂੰ ਪੈਸੇ ਦੇ, ਮੈਨੂੰ। ਮੈਂ 5 ਮਿੰਟਾਂ 'ਚ ਹੋ ਕੇ ਆ ਗਿਆ, ਮੈਂ ਆਣ ਕੇ ਰੋਟੀ ਖਾ ਲੈਣਾ।
ਕਿਤੇ ਨਹੀਂ ਜਾਣਾ ਹੈਗਾ। ਪੈਸੇ ਦੇ ਦਿਓ ਤੁਹਾਨੂੰ ਇੱਥੇ। ਭਾਜੀ, ਤੁਸੀਂ ਵੀ ਮੈਨੂੰ ਗੱਲਾਂ ਕਰੀ ਜਾਂਦੇ ਆ। ਉਧਰੋਂ ਇਹ ਵੀ ਇਹੋ ਕੰਮ ਫੜੇ ਆ ਇਹਨਾਂ ਨੇ ਵੀ ਮੈਂ ਤੈਨੂੰ ਮਾਰ ਦੇਣਾ, ਮੈਂ ਤੈਨੂੰ ਰੱਖਣਾ ਨਹੀਂ ਆ। ਜੇ ਮੰਮੀ ਹਾਂ ਗੱਲ ਵਾ ਨਾ, ਤੇ ਮੈਂ ਪਿੰਡ ਚਲ ਜਾਂਦੀ ਆ, ਕਰ ਦਿੰਦੀ ਉਹਨਾਂ ਨੂੰ ਫੋਨ ਤੇ ਲੈ ਜਾਂਦੇ ਆਪੇ ਆਣ ਕੇ। ਫੇਰ ਸੌਖੇ ਹੋ ਜਾਓਗੇ। ਕਿਸੇ ਨੇ ਨਹੀਂ ਤੁਹਾਨੂੰ ਪੁੱਛਣਾ, ਵੇਖ ਲਿਓ। ਨਾ ਇੱਥੇ ਰੋਂਦੇ ਫਿਰੋਗੇ ਨਾ ਗਲੀਆਂ ਦੇ ਵਿੱਚ, ਤੇ ਮੇਰਾ ਨਾਂ ਵਟਾ ਦਿਓ।
ਰੁਪਿੰਦਰ, ਤੂੰ ਜਿੱਥੇ ਜਾਣਾ ਨਾ ਜਾ, ਭਾਵੇਂ ਦੋਵੇਂ ਚੱਲ ਜਾਓ ਮੇਰੇ ਵੱਲੋਂ, ਪਰ ਮੈਨੂੰ ਪੈਸੇ ਤੇ ਦਿਓ।
ਦੋ ਇਹਨੂੰ ਪੈਸੇ।
ਉਹਦਾ ਸਰੀਰ ਟੁੱਟਣ ਡਿਆ, ਹੁਣ ਉਹ ਕਰੇ ਕੀ?
ਤੂੰ ਦੇਣੇ ਆ ਪੈਸੇ ਕਿ ਨਹੀਂ ਦੇਣੇ?
ਲੱਗ ਗਈ ਉਹਨੂੰ ਲੱਤ ਲੱਗ ਗਈ।
ਇਹਨੂੰ ਹਟਾਉਣਾ ਵਾ ਕਿ ਜੇ? ਵੇਖਾਂ ਕੀ ਕਰਦਾ ਵਾ।
ਦਿਮਾਗ ਖਰਾਬ।
ਖਲੋ ਜਾ ਫਿਰ।
ਕਿਹਾ ਫਿਰ ਇਹਨਾਂ ਨੂੰ ਪੈਸੇ ਦਿਓ ਮੈਨੂੰ।
ਉਹ ਲਵਲੀ, ਤੇਰਾ ਦਿਮਾਗ ਖਰਾਬ ਆ? ਐਵੇਂ ਕੁੜੀ ਨੂੰ ਪਈ ਜਾਣ ਡਿਆ ਤੂੰ।
ਉਹ ਤੂੰ ਹੀ ਦੇ ਦੇ ਮੈਨੂੰ ਪੈਸੇ ਫਿਰ।
ਕੋਈ ਪੈਸੇ ਨਹੀਂ ਮਿਲਣਾ, ਠੀਕ ਹੈ ਨਾ? ਇਹਨੂੰ ਬੰਨੀਏ ਮੰਮੀ, ਇਹਨੇ ਇਦਾਂ ਨਹੀਂ ਸੂਤ ਆਉਣਾ ਇਹਨੇ।
ਉਹ ਮੈਨੂੰ ਬੰਨ੍ਹ ਲਿਓ ਬਾਅਦ ਚ, ਮੈਂ ਆ ਜਾਊਂਗਾ ਮੁੜ ਕੇ ਫੇਰ।
ਉਹ ਏਦਾਂ ਹਟਣਾ ਵਾ ਤੂੰ ਲਵਲੀ, ਉਦਾਂ ਨਹੀਂ ਹਟਣਾ ਤੂੰ। ਮੰਮੀ, ਇਹੋ ਹੱਲ ਵਾ ਇਹਦਾ।
ਮੇਰਾ ਸਰੀਰ ਬੜਾ ਭੱਜਣ ਟੁੱਟਣ ਡਿਆ ਵਾ, ਮੈਨੂੰ ਪੈਸੇ ਦੇ।
ਕੋਈ ਗੱਲ ਨਹੀਂ, ਇਹਨੂੰ ਬੰਨ੍ਹ ਦੇ ਇਹਨੂੰ।
ਉਹ ਮੈਨੂੰ ਪੈਸੇ ਦੋ।
ਫੜ ਇਹਨੂੰ, ਬੰਨੀਏ ਇਹਨੂੰ।
ਫੜ ਇਹਨੂੰ।
ਮੇਰੀ ਗੱਲ ਸੁਣ ਯਾਰ, ਮੈਂ ਤੇਰੇ ਪੈਰੀਂ ਪੈ ਜਾਣਾ, ਮੈਨੂੰ ਉਹ ਮੈਂ ਨਹੀਂ ਜਾਣਾ ਕਿਤੇ ਵੀ।
ਵੇਖਾਂ ਕਰਦਾ ਕੀ ਆ।
ਉਹ ਮੰਮੀ, ਉਹਦਾ ਵੱਸ ਨਹੀਂ ਹੈਗਾ।
ਕਹਿ ਇਹਨਾਂ ਨੂੰ ਯਾਰ, ਕਹਿ ਇਹਨਾਂ ਨੂੰ।
ਇਹਨੂੰ ਹਟਾਉਣਾ ਵਾ ਕਿ ਦੇਣੇ ਆ ਇਹਨੂੰ ਨੋਟ? ਮਾਰਨਾ ਇਹਨੂੰ?
ਉਹ ਵੱਸੋਂ ਬਾਹਰ ਵਾ, ਕੀ ਕਰੀਏ ਫਿਰ?
ਉਹ ਵੀਰ ਜੀ, ਕੱਖ ਨਹੀਂ ਹੁੰਦਾ ਇਹਨਾਂ ਨੂੰ, ਰਹਿਣ ਦਿਓ, ਜੋ
ਇਹ ਤੇ ਵਿਗੜਿਆ ਵਾ।
ਉਹ ਭਾਬੀ, ਜਾਂ ਫਿਰ ਮੇਰੀ ਸੁਣੋ ਗੱਲ।
ਪੈਸੇ ਦੇ ਯਾਰ।
ਇਹਦਾ ਇੱਕੋ ਇੱਕ ਹੱਲ ਵਾ, ਨਸ਼ਾ ਛਡਾਊ ਕੇਂਦਰ ਹੁੰਦਾ ਨਾ, ਉੱਥੇ ਛੱਡ ਆਈਏ ਇਹਨੂੰ ਫਿਰ।
ਜਾਓ ਛੱਡ ਆਓ ਜਿੱਥੇ ਮਰਜ਼ੀ ਛੱਡ ਆਓ ਇਹਨਾਂ ਨੂੰ।
ਓਏ ਉੱਥੇ ਲੈ ਜਾਓ ਮੈਨੂੰ ਕੱਲ ਨੂੰ, ਮੈਨੂੰ ਹੁਣ ਤੇ ਪੈਸੇ ਦਿਓ।
ਇਹਨਾਂ ਤੇ ਖਾ ਲਿਆ ਫੜ ਕੇ ਸਾਨੂੰ।
ਦੱਸ ਫਿਰ ਮੰਮੀ ਕੀ ਕਰਨਾ, ਦੱਸ ਮੈਨੂੰ।
ਮੈਂ ਕੀ ਇਹਨਾਂ ਨੂੰ, ਮੈਂ ਆਖਣੀ ਬੰਨੋ ਤੁਸੀਂ, ਬੰਨ ਕੇ ਤੈਨੂੰ ਹਟਾਉਣਾ ਵਾ।
ਨਹੀਂ, ਕਿੰਨਾ ਚਿਰ ਬੰਨ ਕੇ ਰੱਖੇਗੀ ਦੱਸ? ਇੱਕ ਦਿਨ ਬੰਨ ਲੇਗੀ, ਚਾਰ ਦਿਨ ਬੰਨ ਲੇਗੀ, ਇਹਦਾ ਇਹੋ ਹਾਲ ਰਹਿਣਾ ਵਾ।
ਹਟਾਵਾਂਗੇ ਤੇ ਫੇਰ ਹੀ ਹਟੂਗਾ, ਜੇ ਦਈ ਜਾਵਾਂਗੇ ਪੈਸੇ ਤੇ ਹੋਰ ਉਹਨਾਂ ਨੂੰ ਵਧੀ ਜਾਣਾ ਵਾ।
ਉਹ ਜੇ ਤੇਰੇ ਕੋਲ ਹੈਗੇ ਯਾਰ ਤੂੰ ਹੁਣ ਦੇ ਦੇ ਹਾਂ, ਕਿਉਂ ਤਰਲੇ ਮਰਾਉਣ ਡਿਆ ਮੇਰੇ? ਹੈਗੇ ਤੇਰੇ ਕੋਲ?
ਉਹ ਲਵਲੀ ਕਿਦਾਂ ਦਾ ਮੇਰਾ ਭਰਾ ਯਾਰ, ਤੂੰ ਕੀ ਬਣ ਗਿਆ? ਮੈਨੂੰ ਸੋਚ ਸੋਚ ਕੇ ਕੁਝ ਹੋਣ ਡਿਆ ਵਾ।
ਉਹ ਦੇ ਦੇ ਯਾਰ ਹੈਗੇ ਪੈਸੇ।
ਕਹਿੰਦੇ ਸਾਨੂੰ ਵੀ ਸ਼ਦਾਈ ਕੀਤਾ ਵਾ ਇਹਨੇ।
ਦੱਸ ਜੇਬ ਚੋਂ ਕੱਢੀ ਜਾਂਦੇ ਉਹਨਾਂ ਦੇ, ਹੱਦ ਹੋਈ ਆ।
ਉਹ ਯਾਰ ਇਦਾਂ ਮਾੜਾ ਹਾਲ ਹੋ ਗਿਆ ਤੇਰਾ ਯਾਰ।
ਉਹ ਕਹਿ ਯਾਰ ਇਹਨਾਂ ਨੂੰ।
ਮੰਮੀ ਉਹ ਰੁਕ ਜਾ, ਮੈਂ ਲਿਆ ਦਿੰਦਾ ਯਾਰ। ਮੰਮੀ ਇਤਰਾ ਮੇਰੀ ਗੱਲ ਸੁਣ।
ਬਹਿ ਜਾਓ ਇੱਥੇ ਹੁਣ।
ਮੰਮੀ ਇਦਾਂ ਗੱਲ ਨਹੀਂ ਆ ਬਾਨੀ, ਠੀਕ ਹੈ ਨਾ? ਉਹਨੂੰ ਕੋਈ ਨਾ ਕੋਈ ਪੈਸਾ ਦੇਣਾ ਪੈਣਾ ਵਾ।
ਇਦਾਂ ਨਹੀਂ ਹਟ ਸਕਦਾ।
ਉਹ ਕਿੱਦਾਂ ਹਟਣਾ ਇਦਾਂ ਉਹਨੇ?
ਹਾਂ,
ਉਹਦੇ ਸਰੀਰ 'ਚ ਰਚ ਗਿਆ ਉਹ ਨਸ਼ਾ।
ਮੈਂ ਤੇ ਆਖਣ ਡਈ ਵੀ ਚੱਲ ਨਾ ਦਵਾਂਗੇ ਤੇ ਕੀਤਾ ਹਟ ਹੀ ਜਾਵੇ।
ਉਹਦੇ ਲਈ ਵੇਖਿਆ ਨਹੀਂ ਕਰਨ ਕੀ ਡਿਆ ਵਾ, ਕਦੀ ਬਾਹਾਂ ਘੁੱਟਣ ਡਿਆ, ਕਦੀ ਲੱਤਾਂ ਘੁੱਟਣ ਡਿਆ ਵਾ।
ਆਹੋ, ਇਦਾਂ ਹੀ ਕਰਨ ਡਿਆ। ਤੇ ਕੀ ਕਰਨਾ ਫਿਰ ਹੁਣ?
ਮੰਮੀ ਕਸੂਰ ਸਾਰਾ ਤੁਹਾਡਾ ਵਾ, ਠੀਕ ਹੈ ਨਾ, ਤੇਰਾ ਤੇ ਰੁਪਿੰਦਰ ਦਾ। ਜੇ ਤੁਸੀਂ ਆਹ ਕੰਮ ਨਾ ਕਰਦੀਆਂ ਇਦਾਂ ਕਦੀ ਨਹੀਂ ਹੋਣਾ। ਹੁਣ ਮੂੰਹ ਹਿਲਾਉਣੀ ਆ।
ਕੀ ਕਰਨਾ ਹੁਣ? ਮੇਰਾ ਕੀ ਕਸੂਰ ਆ ਪੁੱਤ?
ਸਾਰਾ ਕਸੂਰ ਤੇਰਾ ਵਾ, ਮੁੰਡੇ ਦਾ ਬੇੜਾ ਗਰਕ ਤੂੰ ਕੀਤਾ, ਠੀਕ ਹੈ ਨਾ? ਉਹਨੂੰ ਨਸ਼ੇ ਲਾਉਣ ਵਾਲੀ ਨਾ ਤੂੰ ਤੇ ਰੁਪਿੰਦਰ ਹੀ ਹੋ, ਹੋਰ ਕੋਈ ਨਹੀਂ ਆ। ਕੀ ਭਲੀ ਨੌਕਰੀ ਸੀ, ਉਹ ਵੀ ਤੁਸੀਂ ਛਡਵਾ ਦਿੱਤੀ ਉਹਦੀ।
ਨਹੀਂ ਤੇ ਸਾਡਾ ਕੀ ਕਸੂਰ ਆ? ਸਾਰਾ ਤੇ ਕਸੂਰ ਰੁਪਿੰਦਰ ਦਾ ਵਾ, ਮੇਰਾ ਥੋੜਾ ਕਸੂਰ ਆ।
ਤੇਰਾ ਤਾਂ ਕੋਈ ਕਸੂਰ ਨਹੀਂ ਹੈ ਤੇਰਾ ਤੇ।
ਅੱਛਾ, ਮੈਨੂੰ ਜਿੱਦਾਂ ਜਿੱਦਾਂ ਕਹਿੰਦੀ ਰਹੀ ਓਦਾਂ ਕਰਦੀ ਰਹੀ ਮੈਂ।
ਆਹੋ ਤੂੰ ਨਿਆਣੀ ਹੈ ਨਾ, ਦੁੱਧ ਪੀਂਦੀ ਬੱਚੀ ਸੀ ਤੂੰ, ਤੈਨੂੰ ਪਤਾ ਕੁਝ ਨਹੀਂ ਤੈਨੂੰ।
ਤੇ ਮੈਨੂੰ ਹੁਣ ਜੋ ਕਹਿੰਦੀ ਤੇ ਮੈਂ ਕੀ ਕਰਦੀ ਫਿਰ?
ਜੇ ਕਰਦੀ ਨਾ ਫਿਰ ਮੇਰੀ ਸੁਣ ਗੱਲ, ਦੇ ਉਹਨੂੰ ਉੱਥੋਂ ਲੈ ਕੇ ਪੈਸੇ ਫਿਰ। ਅੱਜ ਦਾ ਦਿਨ ਸਾਰ, ਫਿਰ ਮੈਂ ਵੇਖਦਾ ਕੀ ਕਰਨਾ ਇਹਦਾ। ਸਰਪੰਚ ਨਾਲ ਗੱਲ ਕਰਕੇ ਨਾ ਇਹਨੂੰ ਨਸ਼ਾ ਛਡਾਊ ਕੇਂਦਰ ਛੱਡ ਆਉਣਾ, ਫਿਰ ਹੋਰ ਕੀ ਕਰਨਾ ਵਾ?
ਕਿੰਨੇ ਦਵਾਂ ਹੁਣ, ਕੀ ਕਰਨਾ?
ਮੈਨੂੰ ਕੀ ਪਤਾ ਕਿੰਨੇ ਦੇਣੇ, ਮੈਨੂੰ ਕੀ ਪਤਾ ਕਿੰਨੇ ਦਾ ਆਉਂਦਾ ਕਿੰਨੇ ਦਾ ਨਹੀਂ। ਦੇ ਦੇ 1000 2000 ਰੁਪਇਆ, ਹੋਰ ਕੀ ਕਰਨਾ ਫਿਰ?
ਦੱਸ ਮੈਂ ਕਿੱਥੋਂ ਦਵਾਂ ਇਹਨਾਂ ਨੂੰ ਪੈਸੇ?
ਹੁਣ ਕਿੱਥੋਂ ਦਵੇਂ ਪੈਸੇ ਤੂੰ?
ਮੈਂ ਦਵਾਈ ਵਾਸਤੇ ਰੱਖੇ ਸੀ ਥੋੜੇ ਜੇ। ਮੈਂ ਤਾਂ ਜਿੰਨੀ ਪਿਲਸਣ ਜਿੰਨੇ ਪੈਸੇ ਆਉਂਦੇ ਉਹਨੇ ਨਾਲ ਨਾਲ ਲੈ ਲੈਂਦੇ ਮੇਰੇ ਕੋ ਤੇ।
ਉਹ ਦੇਣੇ ਪੈਣੇ, ਕੀ ਕਰਨਾ ਵਾ? ਤੇਰੇ ਕੋਲ ਲੈ ਲਈਏ ਤੇਰੇ ਕੋਲ ਪੈਸੇ ਸਾਰੇ।
ਆ ਲੈ 2000 ਹੀ ਉਹ।
ਜੀਤ ਕਰ ਨਹੀਂ ਡਿਆ ਨਸ਼ੇ ਨੂੰ ਪੈਸੇ ਦੇਣ ਨੂੰ, ਹੁਣ ਮੈਂ ਕਰਾਂ ਕੀ ਦੱਸ, ਫਸਿਆ ਮੈਂ ਵੀ।
ਹਾਂ, ਹੁਣ ਉਹਨੇ ਵੀ ਨੀ ਜਾਨ ਛੱਡਣ ਡਿਆ, ਕੀ ਕਰੀਏ? ਉਹ ਕੁੜੀ ਨੂੰ ਮਾਰ ਦੇਣਾ ਇਹਨੇ।
ਹੁਣ ਮੈਂ ਇੱਥੇ ਰਹਿ ਨਹੀਂ ਸਕਦਾ, ਮੈਂ ਵੀ ਕੰਮ ਤੇ ਜਾਣਾ ਵਾ, ਇਹਨੂੰ ਬੰਨ ਕੇ ਰੱਖੀਏ ਤੈਨੂੰ।
ਆਹੋ, ਨਹੀਂ ਇਹਨੂੰ ਏਦਾਂ ਹੀ ਕਰੀਏ, ਫੇਰ ਹੀ ਛੱਡਣਾ ਵਾ ਦਾ।
ਉਹ ਕਰਨਾ ਕਿੰਨੇ ਆ, ਸਾਂਭ ਲੋਗੀਆਂ ਬੰਦ ਮੈਂ ਜਾਣਾ ਵਾ।
ਮੈਨੂੰ ਤਾਂ ਆਪ ਨੀ ਸਮਝ ਆਉਂਦੀ ਮੈਂ ਹੀ ਕਰਾਂ।
ਵੇਖਦੇ ਫਿਰ ਕਰਦੇ ਕੋਈ ਨਾ ਕੋਈ ਹੱਲ, ਅੱਜ ਦਿਨ ਇਹਨੂੰ ਭੇਜ ਦਿੰਦੇ ਕਿਤੇ ਨਾ ਕਿਤੇ।
ਚੱਲ ਠੀਕ ਵਾ,
ਉਹ ਦੇ ਯਾਰ ਪੈਸੇ ਜੇ ਲਿਆਂਦੇ ਆ ਤੇ।
ਕਿੰਨੇ ਪੈਸੇ ਚਾਹੀਦੇ ਤੈਨੂੰ?
ਉਹ ਜਿੰਨੇ ਵੀ ਹੈਗੇ ਉਹਨੇ ਦੇ ਦੇ ਮੈਨੂੰ।
ਦੇ ਇਹਨੂੰ ਪੈਸੇ ਨੂੰ ਮਰ ਲੱਗਾ ਵਾ।
ਉਹ ਲਵਲੀ ਛੱਡ ਦੇ ਯਾਰ ਆਹ ਕੰਮ ਯਾਰ,
ਉਹ ਜੇ ਲਿਆਂਦੇ ਆ ਤੇ ਯਾਰ ਦੇ ਗਾਂ, ਮੈਨੂੰ ਜਾਣ ਦੇ।
ਪੈਸੇ ਤੈਨੂੰ ਜੀਤ ਨਹੀਂ ਕਰਨਾ, ਕੀ ਕਰਾਂ ਮੈਂ ਵੀ ਹੁਣ ਦੱਸ ਮੈਂ। ਅੱਲਾ ਫੜ ਖਾ ਲਾ।
ਖੇ ਭਸਮਾਂ ਦੇਣੀਆਂ ਖਾਣੀਆਂ ਤੂੰ।
ਵੇਖੇ ਵੀ ਨਹੀਂ ਵੀ ਕਿੰਨੇ ਆ।
ਮੈਂ ਆ ਗਿਆ 5 ਮਿੰਟਾਂ 'ਚ ਬਸ।
ਵੇਖਾਂ, ਹੁਣ ਚੁੱਪ ਕਰਕੇ ਬੈਠੀ ਆ, ਵੇਖ ਲੈ ਤੇਰੇ ਕਰਕੇ ਸਾਰਾ ਕੁਝ ਹੋਣ ਡਿਆ ਵਾ। ਮੁੰਡੇ ਦੇ ਹਾਲਤ ਹੋਣ ਡਈ ਤੇ ਉਹ ਤੇਰੇ ਕਰਕੇ ਹੀ। ਜੇ ਤੂੰ ਚੰਗੀ ਹੁੰਦੀ ਨਾ ਤਾਂ ਕੁਛ ਨਹੀਂ ਹੋਣਾ।
ਉਹ ਤੁਸੀਂ ਦੋਵੇਂ ਰਲੀਆਂ ਸੀ, ਉਹਦਾ ਕੱਲੀ ਦਾ ਕਸੂਰ ਕੋ ਕੱਢਣ ਡਈ ਹੁਣ।
ਦੋਵੇਂ ਰਲੀਆਂ ਸੀ।
ਮੰਮੀ, ਬੱਸ ਕਰੋ, ਠੀਕ ਵਾ ਨਾ? ਜੇ ਹੁਣ ਉਹ ਇਹਨਾਂ ਕੰਮਾਂ ਦੇ ਵਿੱਚ ਪੈ ਗਏ ਆ ਤੇ ਮੈਂ ਆਪ ਉਹਨਾਂ ਦੇ ਮੂੰਹ ਨੂੰ ਲਾਇਆ ਵਾ ਜਾ ਕੇ ਵੀ ਲੈ ਫੜੋ, ਖਾ ਲਓ? ਮੇਰਾ ਜੀ ਕਰਦਾ ਵਾ ਕਿ ਮੇਰੇ ਘਰ ਇਦਾਂ ਦੇ ਕੰਮ ਹੋਣ?
ਤੂੰ ਉਹਨੂੰ ਪਹਿਲਾਂ ਪੁੱਠੇ ਕੰਮਾਂ 'ਚ ਡਾਹ ਲਿਆ, ਤਾਂ ਹੀ ਹੁਣ ਲੱਗਾ ਉਹ ਕਰਨ।
ਇਹਨੇ ਕਿਹਾ ਸੀ ਨਾ ਕਿ ਭੈਣ ਘਰ ਸ਼ਰਾਬ ਪੀ ਕੇ ਜਾ।
ਆਹੋ।
ਕਿਹਦੀ ਗਲਤੀ ਸੀ?
ਹੋਰ ਕਿੰਨੇ?
ਮੈਂ ਕਿਸੇ ਨੂੰ ਕੁਝ ਨਹੀਂ ਕਿਹਾ, ਨਾਲੇ ਮੈਨੂੰ ਕੀ ਲੋੜ ਆ ਕਹਿਣ ਦੀ? ਹੁਣ ਸਾਰਾ ਚਿੱਕੜ ਮੇਰੇ ਤੇ ਸੁੱਟੀ ਜਾਂਦੇ ਤੁਸੀਂ।
ਤੇ ਤੇਰੇ ਤੋਂ ਹੀ ਦੁਖੀ ਹੋਇਆ ਵਾ, ਫੇਰ ਹੀ ਲੱਗਾ ਨਸ਼ੇ ਕਰਨ।
ਉਹ ਬੱਸ ਕਰੋ ਮੰਮੀ।
ਬਸ ਕਰੋ।
ਉਹ ਆ ਚਲੀ ਮੰਮੀ, ਇਹਦੀਆਂ ਗੱਲਾਂ ਨਹੀਂ ਸੁਣਨੀਆਂ ਹੁਣ ਮੈਂ। ਇਹਦਾ ਕੀ ਪਤਾ ਵਾ, ਇਹਨੇ ਮੈਨੂੰ ਵੀ ਪੈ ਜਾਣਾ ਬਾਅਦ ਚ। ਆਇਆ ਤੂੰ।
ਮੈਂ ਨਹੀਂ ਕਿਸੇ ਨੂੰ ਕੁਛ ਵੀ ਕਹਿੰਦੀ। ਕਰਕੇ ਸਾਰਾ ਕੁਝ ਆਪ ਤੇ ਹੁਣ ਵੇਖ ਕਿੱਦਾਂ ਨਾਲ ਤੁਰ ਪਈ ਆ ਉਹਦੇ। ਬੇੜੀਆਂ 'ਚ ਵਟੇ ਇਹਦੇ ਪਏ ਆ ਤੇ ਕਹਿੰਦੇ ਮੈਨੂੰ ਫਿਰਦੇ। ਸਿਆਪੇ ਸਾਰੇ ਇਹਨਾਂ ਦੇ ਪਏ ਆ ਤੇ ਭੁਗਤਣੇ ਮੈਨੂੰ ਪੈਂਦੇ ਆ ਹੁਣ। ਕੀ ਕਰਾਂ, ਆਪਣੀ ਕਿਸਮਤ ਨੂੰ ਰੋਂਦੀ ਆ। ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਮੈਨੂੰ ਮਿਲਣ ਡਈ ਆ। ਇਹ ਸਭ ਕੁਝ ਨਾ ਕਿਉਂ ਮੇਰੇ ਨਾਲ ਹੋਣ ਡਿਆ ਵਾ, ਸਮਝ ਨਹੀਂ ਲੱਗਣ ਡਈ ਕੁਛ ਵੀ। ਰੱਬਾ, ਕਿਤੇ ਤੂੰ ਹੀ ਮੇਰੇ ਵੱਲ ਵੇਖ ਲਾ, ਕਿਤੇ ਮੇਰੇ ਤੇ ਤਰਸ ਖਾ ਲਾ। ਸਭ ਕੁਝ ਮੈਂ ਬਣਾਇਆ ਸੀ, ਕਿੰਨਾ ਵਧੀਆ ਘਰ ਸੀ, ਸਾਰੀਆਂ ਚੀਜ਼ਾਂ ਮੈਂ ਕਿੱਦਾਂ ਬਣਾਈਆਂ, ਮਰ ਕੇ ਉਹ ਵੀ ਮਗਰੋਂ ਤੋੜੀ ਨਾ ਹੁਣ ਇਹ ਵੇਚਣ ਤੇ ਤੁਲ ਗਏ ਆ। ਕੀ ਕਰਾਂ ਮੈਂ, ਆਪਣੀ ਕਿਸਮਤ ਨੂੰ ਰੋਂਦੀ ਆ ਵੀ ਇਦਾਂ ਦੇ ਦਿਨ ਤੇ ਰੱਬ ਕਿਸੇ ਤੇ ਨਾ ਲਿਆਵੇ, ਜਿੱਦਾਂ ਦੇ ਮੇਰੇ ਤੇ ਆ ਗਏ ਆ। ਸਿਆਪਾ ਖਾਨਾ ਜਿਹਾ, ਹੁਣ ਸਮਝ ਨਹੀਂ ਲੱਗਣ ਡਈ ਕੁਛ ਵੀ। ਇੱਕ ਤੇ ਜੀ ਕਰਦਾ ਵਾ ਉਦਾਂ ਹੀ ਇਹ ਘਰੋਂ ਨਿਕਲ ਜਾਂ, ਕਿਸੇ ਪਾਸੇ ਚਲ ਜਾਂ, ਇਹਨਾਂ ਦਾ ਵੀ ਖਹਿੜਾ ਛੁੱਟ ਜੇ ਕਿਤੇ। ਕਰਦੇ ਰਹਿਣ ਮੇਰੇ ਮਗਰੋਂ ਜੋ ਕਰਨਾ ਇਹਨਾਂ ਨੇ। ਚਲੀ ਜਾਣਾ ਮੈਂ ਇੱਥੋਂ, ਦੁਖੀ ਹੋ ਕੇ ਜਾਣਾ ਵੇਖੀਂ।
ਦਲਜੀਤ, ਗੱਲ ਸੁਣ, ਕੀ ਗੱਲ ਵਾ? ਕਿੱਥੇ ਚੱਲਿਆ ਵਾ?
ਘਰ ਚੱਲਿਆ। ਕਿਉਂ, ਕੀ ਗੱਲ ਹੋਈ?
ਕੀ ਗੱਲ ਹੋਈ? ਇੱਧਰ ਬੜਾ ਰੌਲਾ ਪਿਆ ਵਾ।
ਤੁਸੀਂ ਸੁਣ ਨਹੀਂ ਡੇ ਸੀ, ਤੁਹਾਨੂੰ ਪਤਾ ਲੱਗ ਗਿਆ ਹੋਣਾ ਕੀ ਹੋਇਆ ਵਾ।
ਚੱਲ ਮੈਨੂੰ ਤੇ ਪਤਾ ਹੀ, ਤੂੰ ਦੱਸ ਨਾ ਕੀ ਗੱਲ ਹੋਈ ਆ। ਤੇ ਕਦੀ ਤੇਰੀ ਮੰਮੀ ਦੌੜੀ ਜਾਣ ਡਈ ਆ, ਕਦੀ ਤੂੰ।
ਤੁਹਾਨੂੰ ਇਹ ਗੱਲ ਪਤਾ ਹੋਣੀ ਜ਼ਰੂਰੀ ਆ?
ਤੇ ਤੂੰ ਪੈਣ ਕਿੱਦਾਂ ਡਿਆ ਵਾ? ਕੀ ਕਹਿ ਤਾ ਤੈਨੂੰ ਮੈਂ? ਪੁੱਛਿਆ ਹੀ ਆ ਕਿ ਕੀ ਗੱਲ ਹੋਈ ਆ।
ਤੇ ਸੁਣ ਲਓ ਕੰਨ ਲਾ ਕੇ, ਅੱਗੇ ਵੀ ਸੁਣ ਹੀ ਡੇ ਸੀ।
ਆਪਣੀ ਆ ਤਾਂ ਪੁੱਛਣ ਡਈ ਆ, ਜੇ ਬਗਾਨੀ ਹੁੰਦੀ ਤੇ ਕਿਉਂ ਪੁੱਛਦੀ? ਦਲਜੀਤ, ਇਦਾਂ ਨਹੀਂ ਬੋਲੀਦਾ ਜਿੱਦਾਂ ਤੂੰ ਬੋਲਣ ਡਿਆ ਵਾ।
ਤੇ ਭਾਬੀ, ਮੇਰੀ ਸੁਣੋ ਗੱਲ, ਜੇ ਤੁਸੀਂ ਸੁਣ ਹੀ ਲਿਆ ਵਾ, ਫਿਰ ਮੇਰੇ ਕੋਲ ਪੁੱਛਣਾ ਜ਼ਰੂਰੀ ਸੀ?
ਅੱਗੇ ਮੈਨੂੰ ਪਤਾ ਕੀ ਕਰਦੇ ਹੋ ਤੁਸੀਂ, ਇੱਧਰ ਦੀ ਗੱਲ ਸੁਣ ਕੇ ਉੱਧਰ, ਇੱਧਰ ਦੀ ਗੱਲ ਸੁਣ ਕੇ ਉੱਧਰ।
ਖਬਰਦਾਰ ਜੇ ਮੇਰਾ ਝੂਠਾ ਨਾਂ ਲਾਇਆ ਤੇ। ਮੈਂ ਤੁਹਾਡਾ ਸਾਥ ਇੰਨਾ ਦਿੰਨੀ ਆ ਵੇ, ਆਂਢ ਗੁਆਂਢ ਤੇ ਤੁਹਾਨੂੰ ਲੋੜ ਨਹੀਂ ਆ?
ਉਹ ਮੈਨੂੰ ਪਤਾ ਕਿੰਨੀ ਤੁਹਾਡੀ ਲੋੜ ਹੈਗੀ, ਠੀਕ ਹੈ ਨਾ? ਮੈਨੂੰ ਜੋ ਤੁਸੀਂ ਕਰਦੇ ਮੈਨੂੰ ਸਭ ਕੁਝ ਪਤਾ ਵਾ।
ਬਥੇਰਾ ਤੁਹਾਡਾ ਸਾਥ ਦਿੱਤਾ ਪਰ ਤੁਸੀਂ ਨਹੀਂ
ਤੇ ਮੈਂ ਭੁੱਲਿਆ ਨਹੀਂ ਆ ਕੁਝ ਵੀ, ਠੀਕ ਹੈ ਨਾ?
ਜਿੰਨਾ ਮਰਜ਼ੀ ਇਹਨਾਂ ਨਾਲ ਕਰ ਲਓ, ਪਰ ਇਹ ਨਹੀਂ ਗੁਣ ਪਾਉਂਦੇ। ਇਹ ਪਤਾ ਨਹੀਂ ਕਿੱਧਰੋਂ ਅੱਜ ਖੱਪਿਆ ਆ ਗਿਆ ਵਾ, ਕਿੱਦਾਂ ਡਿਆ ਮੈਨੂੰ ਉੱਡ ਉੱਡ ਕੇ ਪੈਣ। ਅੱਗੇ ਤੇ ਮੈਨੂੰ ਕਦੀ ਇਦਾਂ ਪਿਆ ਨਹੀਂ ਆ, ਪਤਾ ਨਹੀਂ ਅੱਜ ਇਹਨੂੰ ਕੀ ਗੱਲ ਹੋ ਗਈ ਆ। ਲੱਗਦਾ ਇਹਨੂੰ ਪਤਾ ਲੱਗ ਗਿਆ ਮੈਂ ਉਧਰ ਦੀ ਉਧਰ ਗੱਲ ਕਰ ਦਿੰਨੀ ਆ।
ਕੀ ਗੱਲ ਹੋਈ ਆ?
ਉਹ ਬੁਰਾ ਹਾਲ ਵਾ ਉਹਦਾ ਤੇ, ਉਹ ਘਰ ਵੇਚਣ ਨੂੰ ਫਿਰਨ ਡਿਆ ਵਾ।
ਹੁਣ?
ਹੁਣ ਕੀ ਹੋਣਾ ਵਾ, ਸੈੱਟ ਲੈਣ ਡਿਆ ਉਹਨਾਂ ਕੋਲੋਂ, ਕਹਿੰਦਾ ਸੈੱਟ ਵੇਚ ਕੇ ਆਉਣਾ ਮੈਂ।
ਤੁਸੀਂ ਜ਼ਿਆਦਾ ਬੋਲੇ ਤਾਂ ਨਹੀਂ ਆ?
ਉਹ ਮੈਂ ਕਿਹਦੇ ਨਾਲ ਬੋਲਣਾ ਸੀ? ਰੁਪਿੰਦਰ ਨੂੰ ਚੰਗੀਆਂ ਸੁਣਾ ਕੇ ਆਇਆ ਵਾਂ ਮੈਂ, ਤੇਰੇ ਕਰਕੇ ਸਭ ਕੁਝ ਹੋਣ ਡਿਆ ਏ।
ਉਹ ਤੁਸੀਂ ਚੁੱਪ ਕੀਤੇ।
ਰੁਪਿੰਦਰ ਨੇ ਤੇਰੀਆਂ ਸੁਣ ਲਈਆਂ?
ਤੇ ਸੁਣਨੀਆਂ ਪੈਣੀਆਂ ਅੱਜ।
ਸੁਣਨੀਆਂ ਪੈਣੀਆਂ ਸੀ। ਉਹ ਨਹੀਂ ਕਿਸੇ ਦੀ ਸੁਣਨ ਵਾਲੀ ਹੈਗੀ, ਇਹ ਤੇ ਕਹਿਣ ਦੀਆਂ ਗੱਲਾਂ ਵਾ।
ਉਹ ਭੈਣ ਦੁਖੀ ਹੋਈ ਆ ਹੁਣ, ਅਗਲਾ ਗਲ ਪੈਂਦਾ ਹੀ ਹੁਣ।
ਉਹ ਚੰਗਾ ਵਾ, ਮੈਂ ਤਾਂ ਨਹੀਂ ਪਿਆ ਕਰੇ ਰੋਜ਼ ਇਹਦੇ ਗਲ।
ਮੰਮੀ ਨੂੰ ਵੀ ਚੰਗੀਆਂ ਸੁਣਾ ਗਿਆ, ਉਹਨੂੰ ਵੀ ਚੰਗੀਆਂ ਸੁਣਾ ਕੇ ਆਇਆ ਅੱਜ। ਅੱਜ ਨਹੀਂ ਚੁੱਪ ਕੀਤਾ ਮੈਂ।
ਉਹ ਤੁਸੀਂ ਚੁੱਪ ਕੀਤੇ ਰਹਿਣਾ ਸੀ, ਤੁਹਾਨੂੰ ਤੇ ਪਤਾ ਕਿੱਦਾਂ ਦੀ ਰੁਪਿੰਦਰ, ਉਹਨੇ ਤੇ ਉਸੇ ਵੇਲੇ ਮੇਰੇ ਨਾਲ ਲੜਨ ਆ ਜਾਣਾ ਵਾ ਕਿ ਤੇਰਾ ਘਰ ਵਾਲਾ ਏਦਾਂ ਬੋਲ ਕੇ ਗਿਆ ਵਾ।
ਆ ਜਿੱਦਣ ਕਿਤੇ ਨਾ ਉਹਨੇ ਘਰ ਘੁਰ ਵੇਚਤਾ ਨਾ, ਇਹਨੇ ਉਹਨਾਂ ਨੂੰ ਨਾ ਸਾਰੇ ਟੱਬਰ ਨੂੰ ਲਿਆ ਕੇ ਇੱਥੇ ਬਾਹਲ ਲੈਣਾ, ਵੇਖ ਲਈਂ ਭਾਵੇਂ ਨਾ ਬਾਹਲੂਗਾ।
ਉਹ ਭੈਣ ਕਿਹੜੀ ਗੱਲੋਂ ਬਿਠਾਉਣਾ ਦੱਸ ਭਲਾ?
ਜਿੱਦਾਂ ਹੁਣ ਤੁਸੀਂ ਤੁਰ ਪਏ ਮੰਮੀ ਨਾਲ, ਉਦਾਂ ਤੁਸੀਂ ਉਹਨਾਂ ਨੂੰ ਲੈ ਆਓਗੇ।
ਉਹਨਾਂ ਨੂੰ ਧਮਕੀਆਂ ਦੇਣ ਡਈ ਆ ਕਿ ਮੈਂ ਪਿੰਡ ਚੱਲ ਜਾਣਾ ਵਾ।
ਤੇ ਚੱਲ ਜੇ ਫਿਰ, ਜਾਂਦੀ ਕਿਉਂ ਨਹੀਂ?
ਪਹਿਲੀਆਂ ਭੁੱਲ ਗਏ? ਪਹਿਲੀਆਂ ਭੁੱਲ ਗਏ ਤੁਸੀਂ ਕੀ ਕੁਝ ਕਰਨ ਡੇ ਸਾਡੇ ਨਾਲ? ਕਰਜ਼ਾ ਸਾਡੇ ਸਿਰ ਤੇ ਚੜਿਆ ਵਾ, ਹਜੇ ਤੱਕ ਉਹ ਨਹੀਂ ਲੱਥਾ। ਸਾਰਾ ਦਿਨ ਇਹੋ ਟੈਨਸ਼ਨ ਲੱਗੀ ਰਹਿੰਦੀ ਆ।
ਉਹ ਸੰਦੀਪ ਦੱਸ ਮੈਨੂੰ ਕਰਦਾ ਕੀ? ਏਦਾਂ ਰਹਿਣ ਦਿੰਦਾ ਉਹਨੂੰ? ਉਹਨੇ ਕੋਈ ਨਾ ਕੋਈ ਕਰ ਦੇਣਾ ਹੀ ਉੱਥੇ।
ਮੰਮੀ ਹੁਣ ਕਿਹੜੇ ਮੂੰਹ ਨਾਲ ਆ ਗਏ ਇੱਧਰ ਭਲਾ?
ਮੰਮੀ ਦਾ ਕੋਈ ਮੂੰਹ ਹੈਗਾ ਵਾ?
ਉਹਨਾਂ ਨੇ ਤੇ ਇੱਕ ਵਾਰੀ ਇੱਕ ਵਾਰੀ ਨਹੀਂ ਸੋਚਿਆ ਸਾਡੇ ਬਾਰੇ ਕਿ ਉਹ ਕੀ ਕਰਨਗੇ, ਕਿੱਥੋਂ ਖਾਣਗੇ ਉਹ।
ਮਿੰਟ 'ਚ ਬਦਲ ਦਿੰਦੀ ਉਹ।
ਦਲਜੀਤ, ਅੱਜ ਤੇ ਤੂੰ ਚਲ ਗਿਆ ਵਾ ਨਾ, ਤੇ ਮੁੜ ਕੇ ਉਹਨਾਂ ਦੇ ਘਰ ਨਾ ਜਾਈਂ। ਅੱਜ ਤੇ ਉਹ ਪਤਾ ਨਹੀਂ ਕਿੱਦਾਂ ਚੁੱਪ ਕੀਤੀ ਰਹੀ ਆ, ਪਰ ਇਹ ਆ ਵੀ ਉਹਨੇ ਆਉਣਾ ਹੈਗਾ ਵਾ, ਭਾਵੇਂ ਸੰਦੀਪ ਵੱਲ ਨਾ ਆਵੇ। ਤੇ ਤੂੰ ਇਹੋ ਜਿਹੀਆਂ ਚੌਧਰਾਂ ਘੱਟ ਹੀ ਕਰਿਆ ਕਰ, ਨਾ ਜਾਇਆ ਕਰ ਉਧਰ। ਆਪਣੀ ਚੰਗੀ ਮਾੜੀ ਖਾਣ ਡਏ ਜੇ, ਖਾਈ ਜਾਓ ਚੁੱਪ ਕਰਕੇ।
ਦੀਦੀ, ਮੈਂ ਤੇ ਬਥੇਰਾ ਸਮਝਾਉਣੀ ਇਹਨਾਂ ਨੂੰ, ਪਰ ਇਹਨਾਂ ਨੂੰ ਲੱਗਦੀ ਨਹੀਂ ਆ। ਉਦੋਂ ਵੀ ਪੈਲੀ ਨਾਂ ਕਰਾਉਣੀ ਸੀ ਨਾ, ਤੇ ਰੁਪਿੰਦਰ ਉਸੇ ਵੇਲੇ ਆ ਗਈ ਮੇਰੇ ਨਾਲ ਲੜਨ ਕਿ ਹੁਣ ਤੁਸੀਂ ਸੌਖੇ ਆ, ਪੈਲੀ ਨਾਂ ਹੋ ਚੱਲੀ ਆ।
ਉਹ ਸੰਦੀਪ, ਹੁਣ ਉਹ ਦੁਖੀ ਆ, ਉਹਦੇ ਵੱਲ ਜਾ ਕੇ ਵੇਖ ਸਹੀ।
ਉਹ ਕੋਈ ਦੁਖੀ ਨਹੀਂ ਹੈਗੀ, ਬਹਾਨੇ ਮਾਰਦੀ ਉਹ ਵੀ। ਅੱਜ ਦੁਖੀ ਆ ਨਾ, ਕੱਲ ਨੂੰ ਵੇਖੀਂ ਉਹਨੇ ਹੱਸਣਾ ਵਾ।
ਮਾਰਨੇ ਆ। ਜੋ ਸੈੱਟ ਲੈ ਗਿਆ ਨਾ ਘਰੋਂ, ਪਤਾ ਫੇਰ ਲੱਗਣਾ ਵਾ। ਉਹ ਤਾਂ ਰਹਿ ਗਿਆ ਵਾ, ਨੌਕਰੀ ਵੀ ਚਲ ਗਈ, ਕਰਾ ਵੇਚਤਾ ਅੱਗੇ ਉਹਨਾਂ ਨੇ।
ਅੱਜ ਤੇ ਮੈਂ ਤਰਸ ਖਾ ਕੇ ਤੁਹਾਨੂੰ ਘਲਾਤਾ ਵਾ, ਗਾਂਹ ਤੋਂ ਨਹੀਂ ਮੈਂ ਜਾਣ ਦੇਣਾ।
ਉਹ ਭਰਾ, ਮੈਂ ਆਪਣੇ ਕੰਮ ਤੇ ਚੱਲ ਜਾਣਾ, ਠੀਕ ਹੈ ਨਾ?
ਤੁਸੀਂ ਤੇ ਮੇਰੇ ਗਲ ਪਈ ਜਾਣ ਡੀਆਂ ਈ ਓ।
ਲੜਦੇ ਤੇ ਲੜਦੇ ਰਹਿਣ, ਜੋ ਮਰਜ਼ੀ ਕਰਨ, ਸਾਨੂੰ ਨਹੀਂ ਮਤਲਬ ਹੈਗਾ ਉਹਨਾਂ ਨਾਲ। ਜਦੋਂ ਦੀਦੀ ਉਹਨਾਂ ਨੇ ਸਾਨੂੰ ਵੱਖ ਹੀ ਕਰ ਦਿੱਤਾ ਵਾ, ਫਿਰ ਜਾਣ ਦਾ ਉਧਰ ਕੀ ਫਾਇਦਾ ਵਾ?
ਮੈਂ ਤੇ ਬਥੇਰਾ ਸਮਝਾਉਣੀ ਐ ਇਹਨੂੰ, ਆਖੇ ਇਹ ਵੀ ਨੀਗਾ ਲੱਗਦਾ ਹੈਗਾ, ਉਸੇ ਵੇਲੇ ਹੀ ਚੱਲ ਜਾਂਦਾ ਵਾ। ਹੁਣ ਇੱਧਰ ਕੁਝ ਹੋ ਜੇ ਤੇ ਉਹ ਆਉਣਗੇ? ਉਹਨਾਂ ਨੇ ਕਦੀ ਵੀ ਨਹੀਂ ਆਉਣਾ ਹੈਗਾ। ਇਹਨੂੰ ਇਹ ਸਮਝ ਨਹੀਂ ਲੱਗਦੀ ਹੈਗੀ।
ਉਹ ਚੰਗਾ ਜਾ ਸੰਦੀਪ, ਰੋਟੀ ਪਰ ਮੈਂ ਜਾਵਾਂ। ਜਾਣਾ ਮਸ਼ੀਨ ਤੇ।
ਲਿਆਉਣੀ ਆ ਮੈਂ ਰੋਟੀ।
ਦਲਜੀਤ, ਮੈਂ ਤੈਨੂੰ ਫੇਰ ਕਹਿਨੀ ਆ, ਤੂੰ ਉਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ, ਸੰਦੀਪ ਵੱਲ ਧਿਆਨ ਦੇ। ਕਿੰਨੀ ਟੈਨਸ਼ਨ ਲੈਂਦੀ ਆ ਉਹ, ਕੱਲ ਨੂੰ ਇਹਨੂੰ ਕੁਛ ਹੋ ਗਿਆ ਤੇ ਫੇਰ?
ਚੰਗਾ ਭੈਣ, ਨਹੀਂ ਜਾਂਦਾ। ਤੇ ਮੇਰੀ ਸੁਣੋ ਗੱਲ, ਜਿਹੜੀ ਮਸ਼ੀਨ ਵੇਖੀ ਨਾ ਅੱਜ, ਉਹਦੇ ਪੈਸੇ ਦੇ ਕੇ ਨਾ ਤੇ ਲੈ ਆਉਣੀ ਆ।
ਚੱਲ ਇਹ ਤੇ ਵਧੀਆ ਗੱਲ ਆ ਦਲਜੀਤ, ਤੂੰ ਆਪਣਾ ਕੰਮ ਕਰੇਂਗਾ, ਚਾਰ ਪੈਸੇ ਆਉਣਗੇ।
ਤੇ ਮੇਰੀ ਤੇ ਅੱਜ ਆਪਣੀ ਮਸ਼ੀਨ ਚਲਾਉਣੀ ਆ, ਬੜੀ ਖੁਸ਼ੀ ਹੋਣੀ ਸੱਚੀ।
ਚੱਲ
ਕੋਈ ਗੱਲ ਨਹੀਂ, ਸ਼ਾਮਾਂ ਨੂੰ ਨਾ ਮੈਂ ਡੱਬਾ ਲੈ ਕੇ ਆਉਂਗਾ।
ਪਰਮਾਤਮਾ ਨਾ ਸੁਣ ਹੀ ਲੈਂਦਾ ਵਾ ਕਦੇ ਨਾ ਕਦੇ। ਹੁਣ ਵੇਖ ਲਾ, ਜੇ ਉਹਨਾਂ ਨੇ ਇੰਨੇ ਧੋਖੇ ਕੀਤੇ ਸੀ, ਇੰਨੇ ਮਾੜੇ ਕੰਮ ਕੀਤੇ ਸੀ, ਤੇ ਉਧਰ ਕੀ ਬਣ ਡਿਆ ਵਾ। ਤੇ ਚਲੋ ਪਰਮਾਤਮਾ ਨੇ ਤੇਰੀ ਬਾਂਹ ਫੜ ਹੀ ਲਈ ਆ ਨਾ।
ਚਲੋ ਇਹ ਆ ਕਿ ਮਹਾਰਾਜ ਨਾ ਸਾਡੇ ਕਾਰੋਬਾਰ 'ਚ ਬਰਕਤਾਂ ਪਾਵੇ, ਪਰ ਇਹ ਆ ਕਿ ਭਾਈ ਨੇ ਬੜਾ ਸਾਥ ਦਿੱਤਾ ਵਾ, ਨਹੀਂ ਤਾਂ ਅੱਜ ਕੱਲ੍ਹ ਇੰਨੇ ਪੈਸੇ ਕੌਣ ਦਿੰਦਾ ਵਾ?
ਨਹੀਂ ਦਲਜੀਤ, ਪ੍ਰਾਹੁਣਾ ਨਾ ਬਹੁਤ ਹੀ ਚੰਗਾ ਵਾ, ਜਿਹੜਾ ਉਹਨੇ ਇੰਨਾ ਸਾਥ ਦੇਤਾ ਵਾ ਤੇਰਾ। ਤੇ ਚੱਲ ਕੋਈ ਨਹੀਂ, ਖਾ ਤੂੰ ਰੋਟੀ ਤੇ ਚੱਲ ਆਪਣੇ ਕੰਮ ਤੇ, ਐਵੇਂ ਮੁੜ ਕੇ ਲੇਟ ਨਾ ਹੋ ਜੀ।
ਚਲੋ ਠੀਕ ਆ।
ਚੱਲ ਆਹ ਤੇ ਵਧੀਆ ਹੋਇਆ ਇਹਨੂੰ ਮਸ਼ੀਨ ਮਿਲ ਗਈ ਆ, ਆਪਣਾ ਕੰਮ ਕਰੂਗਾ ਵਿਚਾਰਾ। ਕੀ ਕਰਾਂ, ਭਰਾ ਤੇ ਉਹ ਵੀ ਮੇਰਾ ਹੀ ਹੈ, ਪਰ ਨਾ ਉਹਦੀਆਂ ਹਰਕਤਾਂ ਨਹੀਂ ਚੰਗੀਆਂ। ਜਿਹੜੇ ਕੰਮ ਉਹਨਾਂ ਨੇ ਇਹਦੇ ਨਾਲ ਕੀਤੇ ਆ ਨਾ, ਉਹ ਹੁਣ ਨਾ ਇਹਨਾਂ ਦੇ ਗਾੜੀ ਆਉਣ ਡਏ।